ਦੋਸਤੋ, ਜਿੱਥੇ ਭਾਰਤ ਪੱਧਰ ਦੇ ਉੱਤੇ ਜ਼ਬਾਨਬੰਦੀ ਦਾ ਦੌਰ ਚੱਲ ਰਿਹਾ ਹੈਗਾ, ਉੱਥੇ ਪੰਜਾਬ ਸਰਕਾਰ ਵੀ ਹੈ ਜਿਹੜੀ ਜ਼ਬਾਨਬੰਦੀ ਕਰਨ ਦੇ ਵਿੱਚ ਕਦੇ ਵੀ ਪਿੱਛੇ ਨਹੀਂ ਹਟ ਰਹੀ ਗੀ। ਲਗਾਤਾਰ ਇੱਥੇ ਜੋ ਵੀ ਬੋਲ ਰਿਹਾ ਹੈਗਾ, ਜੋ ਵੀ ਲੋਕਾਂ ਦੀ ਆਵਾਜ਼ ਉਠਾ ਰਿਹਾ ਹੈਗਾ, ਉਸ ਆਵਾਜ਼ ਨੂੰ ਬੰਦ ਕਰਨ ਦੇ ਤਰ੍ਹਾਂ ਤਰ੍ਹਾਂ ਦੇ ਤੌਰ ਤਰੀਕੇ ਜਿਹੜੀ ਪੰਜਾਬ ਸਰਕਾਰ ਅਪਣਾ ਰਹੀ ਹੈਗੀ ਆ। ਪਿਛਲੇ ਦਿਨੀਂ ਇੱਕ ਵੀਡੀਓ ਵਾਇਰਲ ਹੋਈ ਆ। ਉਸ ਵੀਡੀਓ ਦੇ ਵਿੱਚ ਆ ਜਿਹੜਾ ਮਾਨ ਸਾਹਿਬ ਸੰਸਦ ਦੇ ਵਿੱਚ ਬੋਲਦੇ ਹੋਏ ਇਹ ਗੱਲ ਆਖ ਰਹੇ ਹੈਗੇ ਆ ਕਿ ਤੁਸੀਂ ਲੋਕਾਂ ਦੀ ਜ਼ਬਾਨਬੰਦੀ ਕਰ ਰਹੇ, ਭਾਵੇਂ ਉਹ ਭਾਜਪਾ ਨੂੰ ਕਹਿ ਰਹੇ ਆ। ਤੇ ਇਸ ਤਰੀਕੇ ਦੇ ਨਾਲ ਪੱਤਰਕਾਰਾਂ ਦੀ ਆਵਾਜ਼ ਬੰਦ ਕਰਨੀ ਹੈ ਜਿਹੜੀ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਜ਼ਿਆਦਤੀ ਕਰਨਾ ਹੈਗਾ। ਪਰ ਜਦੋਂ ਮਾਨ ਸਰਕਾਰ ਬਾਅਦ ਦੇ ਵਿੱਚ ਜਦੋਂ ਸੱਤਾ ਦੇ ਵਿੱਚ ਆਏ ਮਾਨ ਸਾਹਿਬ, ਤਾਂ ਇਸ ਤੋਂ ਬਾਅਦ ਆ ਜਿਹੜੇ ਸਾਰੇ ਦੇ ਸਾਰੇ ਤੌਰ ਤਰੀਕੇ ਜਿਹੜੇ ਉਹਨਾਂ ਦੇ ਬਦਲ ਗਏ। ਇੱਥੋਂ ਤੀਕ ਵੀ ਹੋਇਆ ਕਿ ਪਿਛਲੇ ਸਮੇਂ ਦੇ ਦੌਰਾਨ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਸ ਸਰਕਾਰ ਦੇ ਖਿਲਾਫ ਪ੍ਰੋਟੈਸਟ ਕੀਤਾ, ਉਹ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ ਗਏ। ਇਸੇ ਹੀ ਮਾਨ ਸਰਕਾਰ ਵੱਲੋਂ ਪਿਛਲੇ ਦਿਨੀਂ ਆ ਜਿਹੜਾ ਉਹ ਕੁਝ ਪੱਤਰਕਾਰਾਂ ਵੱਲੋਂ ਤੇ ਆਰਟੀਆਈ ਐਕਟਿਵਿਸਟਾਂ ਵੱਲੋਂ ਆ ਜਿਹੜਾ ਇਹ ਸਵਾਲ ਉਠਾਇਆ ਗਿਆ ਸੀਗਾ ਕਿ ਉਹਨਾਂ ਦੀ ਗੈਰ ਹਾਜ਼ਰੀ ਦੇ ਦੌਰਾਨ ਆ ਜਿਹੜਾ ਜਹਾਜ਼ ਆ ਜਿਹੜਾ ਕੌਣ ਵਰਤ ਰਿਹਾ ਸੀਗਾ। ਪਰ ਇਸ ਗੱਲ ਦਾ ਜਵਾਬ ਨਹੀਂ ਦਿੱਤਾ ਗਾ ਤੇ ਸਗੋਂ ਉਹਨਾਂ ਹੀ ਪੱਤਰਕਾਰਾਂ ਦੇ ਉੱਤੇ ਆ ਜਿਹੜਾ ਗਲਤ ਜਾਣਕਾਰੀ ਦਾ ਪ੍ਰਚਾਰ ਕਰਨ ਦੇ ਲਈ ਆ ਜਿਹੜਾ ਉਹਨਾਂ ਦੇ ਉੱਤੇ FIR ਆ ਜਿਹੜੀ ਉਹ ਦਰਜ ਕਰ ਦਿੱਤੀ ਗਈ, ਪਰਚਾ ਜਿਹੜਾ ਉਹਨਾਂ ਦੇ ਉੱਤੇ ਦਰਜ ਕਰ ਦਿੱਤਾ ਗਿਆ। ਪਰ ਇਹ ਮਾਮਲਾ ਹਾਈਲਾਈਟ ਆ। ਇਹਦੇ ਨਾਲ ਹੀ ਲੱਗਵਾਂ ਮਾਮਲਾ ਇਹ ਵੀ ਹੈਗਾ ਕਿ ਆਪਾਂ ਦੇਖਦੇ ਹਾਂ ਕਿ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਉਹ ਆਮ ਆਦਮੀ ਪਾਰਟੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਆ ਜਿਹੜਾ ਉਹ ਚਲਾਇਆ ਜਾ ਰਿਹਾ ਹੈਗਾ, ਪਰ ਉਸ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਜਿਹੜਾ ਤਰ੍ਹਾਂ ਤਰ੍ਹਾਂ ਦਾ ਡਾਟਾ ਜਿਹੜਾ ਸਾਡੇ ਸਾਹਮਣੇ ਆ ਰਿਹਾ ਹੈਗਾ, ਉਹ ਸਰਕਾਰੀ ਸਾਈਟਾਂ ਤੋਂ ਹੋਵੇ, ਸਰਕਾਰੀ ਮੀਡੀਆ ਥਰੂ ਹੋਵੇ ਜਾਂ ਕਿਸੇ ਵੀ ਅਖਬਾਰ ਦੇ ਥਰੂ ਹੋਵੇ, ਗ੍ਰਿਫਤਾਰੀਆਂ ਦਿਖਾਈਆਂ ਜਾ ਰਹੀਆਂ ਹੈਗੀਆਂ, ਇੰਨੀ ਅਸੀਂ ਰਿਕਵਰੀ ਕਰ ਲਈ, ਉਹ ਦਿਖਾਈਆਂ ਜਾ ਰਹੀਆਂ ਹੈਗੀਆਂ। ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਦੌਰ ਆ, ਜੋ ਚਿੱਟੇ ਦੀ ਹਨੇਰੀ ਆ, ਉਹ ਥੰਮਣ ਦਾ ਨਾਂ ਨਹੀਂ ਲੈ ਰਹੀ ਗੀ। ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਬਹੁਤ ਸਾਰੀਆਂ ਖਬਰਾਂ ਚਿੱਟੇ ਦੀ ਓਵਰਡੋਜ਼ ਕਰਕੇ ਮਰੇ ਹੋਏ ਨੌਜਵਾਨਾਂ ਦੀਆਂ ਲੱਗੀਆਂ, ਪਰ ਜਦੋਂ ਹੀ ਇਸ ਸੰਬੰਧੀ ਕੋਈ ਖਬਰ ਕੋਈ ਕੱਢਦਾ ਹੈਗਾ ਤਾਂ ਚਾਹੇ ਉਹਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਜਾਂ ਤਾਂ ਉਹ ਚਿੱਟਾ ਤਸਕਰਾਂ ਵੱਲੋਂ ਦਿੱਤੀਆਂ ਜਾਂਦੀਆਂ ਹੋਣ। ਇਸੇ ਹੀ ਤਰ੍ਹਾਂ ਦੀ ਇੱਕ ਖਬਰ ਆ ਜਿਹੜੀ ਪਿਛਲੇ ਸਮੇਂ ਦੇ ਦੌਰਾਨ ਦੇਖਣ ਨੂੰ ਸਾਨੂੰ ਮਿਲੀ ਸੀਗੀ, ਉਹ ਸੀਗਾ ਪਿੰਡ ਰਸੂਲਪੁਰ, ਜੋ ਕਿ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ। ਉੱਥੇ ਇੱਕ ਪੱਤਰਕਾਰ ਨੇ ਖਬਰ ਕੀਤੀ ਸੀ ਤੇ ਉਸ ਨੂੰ ਆ ਜਿਹੜਾ ਉਹ ਚਿੱਟੇ ਵਾਲਿਆਂ ਵੱਲੋਂ ਧਮਕੀ, ਮਾਰਨ ਦੀ ਧਮਕੀ ਜਿਹੜੀ ਦਿੱਤੀ ਗਈ ਸੀ। ਪਰ ਇਸੇ ਤਰੀਕੇ ਦੇ ਨਾਲ ਹੀ ਆ ਜਿਹੜਾ ਪਿਛਲੇ ਦਿਨੀਂ ਹੁਣ ਪੱਤਰਕਾਰ ਪੰਜਾਬੀ ਨਜ਼ਰੀਆ ਚੈਨਲ ਆ ਉਹਨਾਂ ਦਾ, ਮੋਹਨ ਸਿੰਘ ਔਲਖ, ਉਹਨਾਂ ਵੱਲੋਂ ਇੱਕ ਰਿਪੋਰਟ ਆ ਜਿਹੜੀ ਉਹ ਪੇਸ਼ ਕੀਤੀ ਗਈ, ਇੱਕ ਵੀਡੀਓ ਪੇਸ਼ ਕੀਤੀ ਗਈ, ਜਿਸ ਦੇ ਵਿੱਚ ਆਮ ਲੋਕਾਂ ਵੱਲੋਂ ਇਹ ਗੱਲ ਆਖੀ ਗਈ ਕਿ ਸਾਡੇ ਪਿੰਡ ਚਿੱਟਾ ਵਿਕਦਾ, ਸਾਡੇ ਪਿੰਡ ਆ ਜਿਹੜੀ ਅਸੀਂ ਇਸ ਦੀ ਇਤਲਾਹ ਜਿਹੜੀ ਉਹ ਪੁਲਿਸ ਨੂੰ ਵੀ ਦਿੱਤੀ, ਪਰ ਹਾਲ ਤੀਕ ਕੋਈ ਵੀ ਕਾਰਵਾਈ ਨਹੀਂ ਹੋਈਗੀ।
ਜਦੋਂ ਹੀ ਮੋਹਨ ਸਿੰਘ ਔਲਖ ਦੁਆਰਾ ਇਹ ਜਾਣਕਾਰੀ ਹੈ ਜਿਹੜੀ, ਇਸ ਦੀ ਵੀਡੀਓ ਆ ਜਿਹੜੀ ਉਹ ਆਪਣੇ ਚੈਨਲ ਦੇ ਉੱਤੇ ਸਾਂਝੀ ਕੀਤੀ ਜਾਂਦੀ ਆ ਸੋਸ਼ਲ ਮੀਡੀਆ ਦੇ ਥਰੂ, ਤਾਂ ਇਸ ਤੋਂ ਬਾਅਦ ਆ ਜਿਹੜਾ ਉਹਨਾਂ ਦਾ ਇਹ ਕਹਿਣਾ ਹੈਗਾ ਕਿ ਉਹਨਾਂ ਦੇ ਘਰੇ ਪੁਲਿਸ ਗਈ ਤੇ ਉਸ ਨੂੰ ਆ ਜਿਹੜਾ ਪੁਲਿਸ ਵੱਲੋਂ ਦਬਾਅ ਪਾਇਆ ਗਿਆ ਕਿ ਵੀਡੀਓ ਆ ਜਿਹੜੀ ਉਹ ਡਿਲੀਟ ਕਰ ਦਿੱਤੀ ਜਾਵੇ, ਪਰ ਫਿਲਹਾਲ ਉਹ ਵੀਡੀਓ ਡਿਲੀਟ ਨਹੀਂ ਕੀਤੀ ਗਈ। ਕੀ ਹੈਗਾ ਪੂਰੇ ਦਾ ਪੂਰਾ ਮਾਮਲਾ? ਅਸੀਂ ਆ ਜਿਹੜਾ ਮੋਹਨ ਸਿੰਘ ਔਲਖ ਦੇ ਨਾਲ ਆ ਜਿਹੜੀ ਉਹ ਕਾਲ ਦੇ ਜ਼ਰੀਏ ਗੱਲਬਾਤ ਕੀਤੀ ਆ, ਉਹ ਗੱਲਬਾਤ ਆ ਜਿਹੜੀ ਤੁਸੀਂ ਲਾਜ਼ਮੀ ਸੁਣੋ ਤੇ ਤੁਹਾਨੂੰ ਪਤਾ ਲੱਗ ਜੂਗਾ ਕਿ ਯੁੱਧ ਨਸ਼ਿਆਂ ਵਿਰੁੱਧ ਆ ਜਿਹੜਾ ਉਹ ਕਿੰਨਾ ਕੁ ਕਾਰਗਰ ਸਾਬਤ ਹੋਇਆ।
ਤਾਂ ਸਾਡੇ ਨਾਲ ਜੁੜ ਚੁੱਕੇ ਨੇ ਮੋਹਨ ਔਲਖ ਜੀ। ਮੋਹਨ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਸ਼ੁਕਰੀਆ ਬਾਈ ਜੀ, ਸ਼ੁਕਰੀਆ ਸ਼ੁਕਰੀਆ।
ਬਾਈ ਜੀ, ਕੱਲ ਜੋ ਤੁਹਾਡੇ ਘਰ ਪੁਲਿਸ ਨੇ ਛਾਪੇਮਾਰੀ ਕੀਤੀ ਹੈ, ਜੋ ਪੁਲਿਸ ਗਈ ਸੀ ਤੁਹਾਡੇ ਘਰੇ, ਉਹ ਅਸਲ 'ਚ ਵੀਡੀਓ ਦਾ ਮਾਮਲਾ ਕੀ ਸੀਗਾ?
ਉਹ ਨਾ ਪਿਛਲੇ ਦਿਨੀ ਸੁਖਪ੍ਰੀਤ, ਇੱਕ ਨਾ ਅਸੀਂ ਵੀਡੀਓ ਕੀਤਾ ਸੀ, ਉਹਦੇ 'ਚ ਮਜ਼ਦੂਰਾਂ ਦਾ ਇਕੱਠ ਸੀ, ਉਹਦੇ 'ਚ ਕਈ ਪਿੰਡਾਂ ਦੇ ਲੋਕ ਸੀਗੇ। ਤਾਂ ਉਹਦੇ 'ਚ ਮੇਰੇ ਪਿੰਡ ਤੋਂ ਵੀ ਕੁਝ ਮਜ਼ਦੂਰ ਸੀਗੇ, ਚਹਿਲ ਪਿੰਡ ਆ ਫਰੀਦਕੋਟ ਜ਼ਿਲ੍ਹੇ 'ਚ, ਉਹਦੇ 'ਚ ਵੀ ਮਜ਼ਦੂਰਾਂ ਨੇ ਆਪਦੀਆਂ ਮੰਗਾਂ ਦੇ ਨਾਲ ਨਾਲ ਨਸ਼ੇ ਵਾਲੇ ਮਾਮਲੇ ਤੇ ਵੀ ਗੱਲ ਰੱਖੀ ਕਿ ਸਾਡੇ ਪਿੰਡਾਂ 'ਚ ਨਸ਼ਾ ਸ਼ਰੇਆਮ ਵਿਕ ਰਿਹਾ। ਉਸ ਮਾਮਲੇ ਦੇ ਉੱਪਰ ਜਦੋਂ ਲੋਕ ਬੋਲੇ ਤਾਂ ਉਹਨਾਂ ਨੇ ਪੁਲਿਸ ਦੇ ਉੱਤੇ ਦੋਸ਼ ਲਾਏ ਕਿ ਪੁਲਿਸ, ਅਸੀਂ ਤਾਂ ਨਾਮ ਦਿੱਤੇ ਹੋਏ ਨੇ, ਸੀਐਮ ਸਾਹਿਬ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ, ਉਹਦੇ ਜਿਹੜੀਆਂ ਨੰਬਰ ਨੰਬਰ ਜਾਰੀ ਕੀਤੇ ਨੇ, ਅਸੀਂ ਉੱਤੇ ਵੀਡੀਓ ਵੀ ਪਾਈਆਂ, ਤਾਂ ਪੁਲਿਸ ਆਉਂਦੀ ਆ, ਮੈਨੂੰ ਡਰਾਉਂਦੀ ਧਮਕਾਉਂਦੀ ਆ ਕਿ ਤੇਰੀਆਂ ਕੋਈ ਲੱਤਾਂ ਤੋੜ ਜੂ, ਫਿਰ ਅਸੀਂ ਕੁਝ ਨਹੀਂ ਕਰ ਸਕਦੇ। ਇੱਦਾਂ ਦੀ ਗੱਲਬਾਤ ਹੋਈ ਤਾਂ ਉਹ ਗੱਲ ਬੋਲੀ ਉਹਨਾਂ ਨੇ, ਆਪਾਂ ਚਲਾਉਣੀ ਸੀ, ਆਪਣਾ ਕੰਮ ਆ ਜੀ, ਲੋਕਾਂ ਨੇ ਜੋ ਗੱਲ ਰੱਖੀ।
ਹਾਂਜੀ ਹਾਂਜੀ।
ਉਦੋਂ ਬਾਅਦ ਵੀਡੀਓ ਚਲਾਉਣ ਤੋਂ ਕੁਝ ਟਾਈਮ ਬਾਅਦ, ਮਤਲਬ ਘੰਟਾ ਹੋਇਆ ਨਹੀਂ ਹੋਣਾ, ਪੁਲਿਸ ਦੇ ਫੋਨ ਆਉਣ ਲੱਗ ਗਏ, ਫਿਰ ਪੁਲਿਸ ਘਰੇ ਆ ਗਈ 8-10 ਜਣੇ। ਤਾਂ ਮੈਨੂੰ ਇਹੀ ਗੱਲ ਤੇ ਆ ਰਹੇ ਸੀ ਵਾਰ-ਵਾਰ 2-2.5 ਘੰਟੇ ਕਿ ਵੀਡੀਓ ਡਿਲੀਟ ਕਰੋ। ਤਾਂ ਪਹਿਲਾਂ ਤਾਂ ਚਲੋ ਮੈਂ ਉਹਨਾਂ ਨੂੰ ਸਮਝਾਇਆ ਜੀ, ਦੇਖੋ ਇਹ ਕੋਈ ਇਦਾਂ ਕੋਈ ਤਰੀਕਾ ਠੀਕ ਨਹੀਂ, ਤੁਸੀਂ ਉਹਨਾਂ ਬੰਦਿਆਂ ਨੂੰ ਫੜ ਲਓ ਜਿਨ੍ਹਾਂ ਦੇ ਨਾਮ ਆ ਰਹੇ, ਕਹਿੰਦੇ ਸਾਡਾ ਮਨੋਬਲ ਡਿੱਗਦਾ ਜਦੋਂ ਇਦਾਂ ਦੀਆਂ ਵੀਡੀਓਜ਼ ਚੱਲਦੀਆਂ। ਸੋ ਮੈਂ ਵੀ ਉਹਨਾਂ ਨੂੰ ਕਿਹਾ ਵੀ ਮਨੋਬਲ ਤਾਂ ਸਾਡਾ ਵੀ ਡਿੱਗਦਾ ਜੀ, ਆਮ ਲੋਕਾਂ ਦਾ ਵੀ ਡਿੱਗਦਾ, ਜਦੋਂ ਪੁਲਿਸ ਤੇ ਦੋਸ਼ ਲੱਗਦੇ ਨੇ ਵੀ ਭਾਈ ਨਸ਼ੇ ਵਾਲਿਆਂ ਨੂੰ ਫੜਨ ਦੀ ਬਜਾਏ ਤੁਸੀਂ ਉਹਨਾਂ ਲੋਕਾਂ ਨੂੰ ਡਰਾ ਧਮਕਾ ਰਹੇ ਹੋ ਜਿਹੜੇ ਨਸ਼ੇ ਦੇ ਖਿਲਾਫ ਬੋਲਦੇ ਨੇ। ਨਾਲੇ ਸਰਕਾਰ ਏਡੀ ਵੱਡੀ ਮੁਹਿੰਮ ਚਲਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਮੁਹਿੰਮ ਦਾ ਕੀ ਬਣੂਗਾ? ਉਸ ਮੁਹਿੰਮ 'ਚ ਤੁਸੀਂ ਸਹਿਯੋਗ ਕਰਨਾ ਕਿ ਸਰਕਾਰ ਦਾ ਜਲੂਸ ਕਢਾਉਣਾ? ਤਾਂ ਇਹ ਕਲੀਅਰ ਸੀਗਾ ਕਿ ਉਹਨਾਂ ਨੂੰ ਉੱਪਰੋਂ ਕੋਈ ਪ੍ਰੈਸ਼ਰ ਆ, ਮੁਲਾਜ਼ਮ ਇਦਾਂ ਤਾਂ ਆਉਣਗੇ ਨਹੀਂ। ਹੁਣ ਪ੍ਰੈਸ਼ਰ ਕਿਹਦਾ? ਕਿਸੇ ਪੋਲੀਟੀਕਲ ਲੀਡਰ ਦਾ ਪ੍ਰੈਸ਼ਰ ਆ, ਕਿਸੇ ਅਫਸਰ ਦਾ ਪ੍ਰੈਸ਼ਰ ਆ, ਇਹ ਵੱਡਾ ਸਵਾਲ ਆ। ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਜੇ ਪ੍ਰਸ਼ਾਸਨ ਉਹਨਾਂ ਦੇ ਕਹਿਣੇ ਤੋਂ ਬਾਹਰ ਆ, ਇਹ ਤਾਂ ਉਹੀ ਲਾਹਨਤ ਆ ਉਹਨਾਂ ਤੇ, ਫਿਰ ਸਰਕਾਰ ਚ ਕਾਹਦੇ ਨੇ ਉਹ? ਜੇ ਉਹਨਾਂ ਦੇ ਕਹਿਣ ਤੇ ਆਏ ਨੇ, ਫਿਰ ਸਰਕਾਰ ਸਿੱਧੀ ਸਵਾਲਾਂ ਦੇ ਘੇਰੇ ਚ ਆ, ਜਿਹੜੀ ਐਡੀ ਵੱਡੀ ਮੁਹਿੰਮ ਤਾਂ ਚਲਾ ਰਹੀ ਆ, ਪਰ ਉਹ ਮੁਹਿੰਮ ਦੇ ਵਿੱਚ ਕਿੱਡੇ ਵੱਡੇ ਲੂਪ ਹੋਲਸ ਨੇ। ਉਹ ਲੂਪ ਹੋਲ ਕੀ ਮਤਲਬ ਉਸ ਮੁਹਿੰਮ ਦਾ ਜਲੂਸ ਨਿਕਲਿਆ ਹੋਇਆ, ਉਹ ਪੋਸਟਰਾਂ ਦੇ ਵਿੱਚ ਤਾਂ ਮੁਹਿੰਮ ਆ। ਦੂਜੇ ਪਾਸੇ ਜਿਹੜੇ ਲੋਕ ਬੋਲਦੇ ਨੇ, ਉਹ ਚਾਹੇ ਪੱਤਰਕਾਰ ਨੇ ਚਾਹੇ ਆਮ ਜਨਸਧਾਰਨ ਆ, ਉਹ ਨਸ਼ਿਆਂ ਦੇ ਖਿਲਾਫ ਜਦੋਂ ਆਵਾਜ਼ ਚੱਕਦੇ ਤਾਂ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ। ਪਿਛਲੇ ਟਾਈਮ 'ਚ ਹੋਰ ਸਵਾਲਾਂ ਤੇ ਹੋਰਾਂ ਮਾਮਲਿਆਂ 'ਚ ਵੀ ਸਵਾਲ ਹੋਏ ਤਾਂ ਸਰਕਾਰ ਨੇ ਪਰਚੇ ਕੀਤੇ ਨੇ ਮਨਿੰਦਰਜੀਤ ਸਿੱਧੂ ਤੇ ਮਾਨਕ ਗੋਇਲ ਆਰਟੀਆਈ ਐਕਟਿਵਿਸਟ ਨੇ। ਹਾਲਾਂਕਿ ਇਹ ਪਾਰਟੀ ਜਿਹੜੀ ਉਹਨਾਂ ਆਰਟੀਆਈ ਐਕਟਿਵਿਸਟਾਂ ਦੇ ਸਹਾਰਾ ਲੈ ਕੇ ਅਕਾਲੀ ਦਲ ਕਾਂਗਰਸ ਨੂੰ ਨਿੰਦਦੀ ਰਹੀ ਆ, ਅੱਜ ਉਹਨਾਂ ਆਰਟੀਆਈ ਐਕਟਿਵਿਸਟਾਂ ਦੀ ਗੱਲਾਂ ਦੇ ਜਵਾਬ ਦੇਣ ਤੋਂ ਭੱਜ ਰਹੀ ਆ। ਤੇ ਜਦੋਂ ਕਿਸੇ ਗੱਲ ਤੇ ਕੋਈ ਸਵਾਲ ਹੁੰਦਾ ਫਿਰ ਉਹਨਾਂ ਨੂੰ ਪਰਚਿਆਂ ਦੀਆਂ ਧਮਕੀਆਂ, ਮੈਨੂੰ ਜਾਂਦੇ ਹੋਏ ਪੁਲਿਸ ਵੀ ਕਹਿ ਕੇ ਗਈ, ਕੋਈ ਗੱਲ ਨਹੀਂ ਬਾਈ ਜੀ, ਫਿਰ ਇੱਥੇ ਹੀ ਰਹਿਣਾ ਤੁਸੀਂ, ਫਿਰ ਸਾਨੂੰ ਸਿੱਧਾ ਕਹੋ ਡਿਲੀਟ ਕਰਨੀ ਕਿ ਨਹੀਂ ਕਰਨੀ। ਮੈਂ ਕਿਹਾ ਯਾਰ ਨਹੀਂ ਕਰਨੀ। ਫਿਰ
ਮਤਲਬ ਪੁਲਿਸ ਇੱਕ ਤਰੀਕੇ ਦੀ ਮਤਲਬ ਪੁਲਿਸ ਧਮਕੀ ਦੇ ਰਹੀ ਸੀ।
ਉਹਨਾਂ ਦਾ ਲਹਿਜਾ ਇਦਾਂ ਦਾ ਹੀ ਸੀ, ਟੋਨ ਬਹੁਤ ਮਿੱਠੀ ਜੀ ਹੁੰਦੀ ਆ ਪਹਿਲੇ ਤਰੀਕੇ ਦੇ ਨਾਲ, ਪਰ ਉਸ ਮਿੱਠੀ ਟੋਨ ਦੇ ਵਿੱਚ ਵੀ ਇੱਕ ਉਹ ਜਿਹੜੀ ਉਹਨਾਂ ਦੀ ਪੁਲਿਸ ਦੀ ਪੁਲਸੀਆ ਲਹਿਜਾ ਹੁੰਦਾ, ਉਹ ਨਹੀਂ ਜਾਂਦਾ, ਉਹ ਸਾਰੀ ਗੱਲਬਾਤ ਚੋਂ ਹੀ ਨਹੀਂ ਗਿਆ। ਤਾਂ ਉਹਦੇ ਚੋਂ ਉਹਨਾਂ ਨੇ ਸਾਨੂੰ ਮਤਲਬ ਮੈਨੂੰ ਪ੍ਰੈਸ਼ਰਾਈਜ਼ ਕੀਤਾ ਕਿ ਵੀਡੀਓ ਡਿਲੀਟ ਕਰ। ਆਪਾਂ ਨਹੀਂ ਕੀਤੀ ਵੀਡੀਓ। ਹੁਣ ਦੇਖੋ ਜੋ ਪੁਲਿਸ ਕਰੂਗੀ, ਉਹ ਲੋਕਾਂ ਦੇ ਨਾਲ ਆ ਜੀ। ਅੱਜ ਚੰਡੀਗੜ੍ਹ ਧਰਨਾ ਹੈਗਾ, ਉੱਥੇ ਆਪਣੀ ਗੱਲ ਰੱਖਾਂਗੇ ਜਿਹੜਾ ਪੱਤਰਕਾਰਾਂ ਦੇ ਮਾਮਲੇ ਦੇ ਵਿੱਚ।
ਜੀ, ਮੁੜ ਕੀ ਲੱਗਦਾ ਤੁਹਾਨੂੰ ਵੀ ਇੱਕ ਪਾਸੇ ਸਰਕਾਰ ਦੇ ਵੱਲੋਂ ਘਰ ਢਾਏ ਜਾ ਰਹੇ ਆ, ਪੀਲਾ ਪੰਜਾ ਚਲਾਇਆ ਗਿਆ, ਪਰ ਫਿਰ ਵੀ ਅਜੇ ਲੋਕ ਲਗਾਤਾਰ ਬੋਲ ਰਹੇ ਨੇ ਚੀਜ਼ਾਂ ਦੇ ਖਿਲਾਫ?
ਇਹ ਹੈ ਜੀ ਮਾਮਲਾ। ਅਸਲ 'ਚ ਘਰ ਢਾਉਣ ਵਾਲੀ ਗੱਲ ਦੀ ਵੀ ਹਕੀਕਤ ਇਹ ਆ ਕਿ ਅਸੀਂ ਪਿਛਲੇ ਟਾਈਮ ਕੁਝ ਰਿਪੋਰਟਾਂ ਕੀਤੀਆਂ ਖਰੜ ਦੇ ਵਿੱਚ ਨਾ, ਇੱਕ ਘਰ ਢਾਇਆ ਪੁਲਿਸ ਨੇ, ਉਹਦੇ 'ਚ ਅਸੀਂ ਪਤਾ ਕੀਤਾ ਕਿ ਉਹ ਘਰ ਕਿਉਂ ਢਾਇਆ। ਉਹ ਘਰ ਨੂੰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨਾਲ ਜੋੜਿਆ 2 ਨੰਬਰ ਦੇ ਤਰੀਕੇ ਨਾਲ, ਇਲੀਗਲ ਤਰੀਕੇ ਨਾਲ। ਅਸਲ 'ਚ ਗੈਰ ਉਸਾਰੀ ਦਾ ਮਾਮਲਾ ਸੀ, ਇਲੀਗਲ ਕੰਸਟਰਕਸ਼ਨ ਹੋਈ ਆ, ਇਹ ਸਾਰੇ ਮੰਨਦੇ ਨੇ, ਈਵਨ ਐਮਸੀ ਵੀ ਮੰਨਦਾ। ਐਮਸੀ ਨੇ ਕਿਹਾ ਕਿ ਸਾਨੂੰ ਡੀਐਸਪੀ ਦਾ ਦਬਕਾ ਵੱਜਿਆ ਹੋਇਆ, ਤੇ ਦੂਜੇ ਪਾਸੇ ਮੀਡੀਆ ਨੂੰ ਵੀ ਦਬਕਾ ਵੱਜਿਆ ਹੋਇਆ ਸੀ। ਮੀਡੀਆ ਆਉਂਦਾ ਡੀਐਸਪੀ ਦੀਆਂ ਬਾਈਟਾਂ ਚਲਾਉਂਦੇ ਆ ਕਿ ਇਹ ਨਸ਼ਿਆਂ ਵਿਰੁੱਧ ਮੁਹਿੰਮ ਆ, ਪਰ ਜਿਹੜਾ ਪਰਿਵਾਰ ਆ ਜਿਨ੍ਹਾਂ ਦਾ ਘਰ ਢਾਇਆ, ਉਹਨਾਂ ਦੇ ਮੁੰਡੇ ਕਹਿ ਰਹੇ ਵੀ ਸਾਡਾ ਡੋਪ ਟੈਸਟ ਕਰਾਓ ਜੇ ਅਸੀਂ ਕੋਈ ਨਸ਼ਾ ਕੀਤਾ ਹੋਵੇ। 2016 ਤੋਂ ਬਾਅਦ ਸਾਡੇ ਬਜ਼ੁਰਗ ਤੇ ਪਰਚਾ, ਸਾਡੇ ਤੇ ਕੋਈ ਪਰਚਾ ਨਹੀਂ। 2016 ਚ ਭੁੱਕੀ ਦਾ ਪਰਚਾ ਸੀ, ਉਹ ਸਜ਼ਾ ਕੱਟ ਚੁੱਕਿਆ। ਸਾਡੇ ਖਿਲਾਫ ਕਾਰਵਾਈ ਇਹ ਕਾਹਦੀ ਕੀਤੀ ਹੈ? ਸਾਡੇ ਖਿਲਾਫ ਕਾਰਵਾਈ ਕੀਤੀ ਆ ਇਲੀਗਲ ਕੰਸਟਰਕਸ਼ਨ ਦੀ। ਸਾਡਾ ਘਰ ਪੰਚਾਇਤੀ ਜ਼ਮੀਨ 'ਚ ਆ, ਪੰਚਾਇਤੀ ਜ਼ਮੀਨ 'ਚ ਘਰ ਢਾਹ ਸਕਦੀ ਆ, ਉਹਨਾਂ ਨੇ ਨੋਟਿਸ ਕੱਢੇ ਨੇ, ਠੀਕ ਆ, ਅਸੀਂ ਸਮਝਦੇ ਆ, ਪਰ ਉਹਨੂੰ ਨਸ਼ਿਆਂ ਨਾਲ ਜੋੜਨਾ, ਸਾਨੂੰ ਬਦਨਾਮ ਕਰਨਾ, ਇਹਦੇ ਤੋਂ ਅਸੀਂ ਆਪਦੇ ਰਿਸ਼ਤੇਦਾਰਾਂ ਨੂੰ ਕਿਵੇਂ ਸਫਾਈਆਂ ਦੇਵਾਂਗੇ? ਅਸੀਂ ਕਿਹਨੂੰ ਸਫਾਈ ਦੇਵਾਂਗੇ? ਬਾਈ ਅਸੀਂ ਚਿੱਟਾ ਨਹੀਂ ਵੇਚਦੇ, ਅਸੀਂ ਨਸ਼ਾ ਨਹੀਂ ਵੇਚਦੇ। ਇਹ ਸਰਕਾਰ ਦੀ ਘਰ ਢਾਉਣ ਵਾਲੀ ਮੁਹਿੰਮ ਆ। ਇਹਦੇ 'ਚ ਬਹੁਤ ਸਾਰੇ ਘਰ ਇਦਾਂ ਦੇ ਨੇ ਜਿਹੜੇ ਇਲੀਗਲ ਕੰਸਟਰਕਸ਼ਨ ਸੀਗੇ, ਠੀਕ ਆ, ਉਹਨਾਂ 'ਚੋਂ ਕਿਸੇ ਤੇ ਪਰਚਾ ਵੀ ਹੋਊਗਾ, ਪਰ ਉਹ ਪਰਚਾ ਕਿਹਦੇ ਤੇ ਹੋਊਗਾ ਪਰਿਵਾਰ 'ਚ ਤੇ ਉਹ ਘਰ ਕਿਹਦਾ ਢਾਉਣਾ, ਇਹ ਵੀ ਵੱਡਾ ਸਵਾਲ ਆ। ਉਹ ਵੀ ਮੁਹਿੰਮ ਸਰਕਾਰ ਦੀ ਸਵਾਲਾਂ ਦੇ ਘੇਰੇ ਦੇ ਵਿੱਚ।
ਜੀ ਜੀ। ਮੋਹਨ ਬਾਈ, ਇੱਕ ਪਾਸੇ ਜਦੋਂ ਸੀਐਮ ਸਾਹਿਬ ਸੱਤਾ ਦੇ ਵਿੱਚ ਨਹੀਂ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਤਾਂ ਅਕਸਰ ਇਹ ਰੌਲਾ ਪਾਉਂਦੇ ਰਹੇ ਆ ਕਿ ਹਰੇਕ ਬੰਦੇ ਨੂੰ ਬੋਲਣ ਦਾ ਅਧਿਕਾਰ ਆ, ਜਿਹੜੀ ਪ੍ਰੈਸ ਆ, ਜਿਹੜੇ ਪੱਤਰਕਾਰ ਆ, ਉਹ ਸਾਡਾ ਚੌਥਾ ਥੰਮ ਮੰਨਿਆ ਜਾਂਦਾ। ਫਿਰ ਅੱਜ ਲਗਾਤਾਰ ਜੇਕਰ ਕੋਈ ਪੱਤਰਕਾਰ ਵੀਡੀਓ ਕਰਦਾ, ਜਿਵੇਂ ਤੁਸੀਂ ਨਸ਼ਿਆਂ ਦੇ ਖਿਲਾਫ ਕੀਤੀ, ਮਨਿੰਦਰਜੀਤ ਹੋਣਾ ਨੇ ਸਵਾਲ ਪੁੱਛੇ, ਮਾਨਕ ਗੋਇਲ ਨੇ ਸਵਾਲ ਪੁੱਛੇ, ਤਾਂ ਕਿਉਂ ਲਗਾਤਾਰ ਐਂ ਦਬਕਾਇਆ ਧਮਕਾਇਆ ਜਾ ਰਿਹਾ?
ਇਹ ਤਾਂ ਹੁਣ ਇਹਨਾਂ ਨੂੰ ਇਹਨਾਂ ਦੇ ਆਕਾ ਹੀ ਦੱਸਣ ਜੀ। ਹੁਣ ਦੇਖੋ, ਇਹਨਾਂ ਦੀ ਦੋਗਲੀ ਨੀਤੀ ਤਾਂ ਇੱਥੋਂ ਸਾਫ਼ ਸਪਸ਼ਟ ਹੁੰਦੀ ਆ। ਉਦੋਂ ਦੀਆਂ ਗੱਲਾਂ ਤਾਂ ਬਾਅਦ ਚ ਆ। ਹੁਣ ਵੀ ਜੇ ਮਤਲਬ ਦਿੱਲੀ 'ਚ ਸੈਂਟਰ ਗਵਰਨਮੈਂਟ, ਯੂਨੀਅਨ ਗਵਰਨਮੈਂਟ ਇਹਨਾਂ ਦੀ ਕੋਈ ਪਾਰਟੀ ਦੇ ਆਗੂਆਂ ਤੇ ਕੋਈ ਕਾਰਵਾਈ ਕਰਦੀ ਹੈ ਤਾਂ ਇਹ ਕਹਿੰਦੇ ਬਦਲਾਖੋਰੀ ਦੀ ਰਾਜਨੀਤੀ ਆ। ਉਹੀ ਕੁਛ ਆਪ ਇੱਥੇ ਕਰਦੇ ਆ। ਬੀਜੇਪੀ ਜਦੋਂ ਇਹਨਾਂ ਦੇ ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਤੇ ਪਰਚੇ ਪਾਉਂਦੀ ਆ ਤਾਂ ਉਹਨਾਂ ਨੇ ਧਰਨੇ ਲਾਏ ਜਾ ਕੇ। ਹੁਣ ਇੱਥੇ ਇਹ ਇਹ ਸਮਝ ਕਿਉਂ ਨਹੀਂ ਰਹੇ? ਇਹਨਾਂ ਨੂੰ ਕੌਣ ਇਹ ਸਿਖਾ ਕੌਣ ਰਿਹਾ ਇਹਨਾਂ ਨੂੰ? ਜਿਵੇਂ ਉਹ ਕਹਿੰਦੇ ਵੀ ਦਿੱਲੀਓਂ ਚੱਲਦੀ ਪਾਰਟੀ, ਸੀਐਮ ਦੇ ਆਸ-ਪਾਸ ਉਹ ਲੋਕ ਪਤਾ ਨਹੀਂ ਕਿਹੜੇ ਆ ਕੇ ਬੈਠ ਗਏ, ਜਿਹੜਾ ਸੀਐਮ ਜਦੋਂ ਐਮਪੀ ਹੁੰਦਿਆਂ ਸੀ, ਐਮਪੀ ਹੁੰਦਿਆਂ ਹੋਰ ਗੱਲਾਂ ਕਰਦਾ ਸੀ, ਅੱਜ ਇਹਦੇ ਇਰਦ ਗਿਰਦ ਕਿਹੜੇ ਅਜਿਹੇ ਲੋਕ ਆ ਕੇ ਬਹਿ ਗਏ ਜਿਹੜੇ ਇਹ ਗੱਲ ਸਮਝ ਨਹੀਂ ਰਹੇ ਕਿ ਭਾਈ ਲੋਕਤੰਤਰ ਸਾਰਿਆਂ ਲਈ ਆ, ਲੋਕਤੰਤਰ ਤੁਹਾਡੇ ਦਿੱਲੀ ਬੈਠੇ ਇਕੱਲੇ ਲੀਡਰਾਂ ਲਈ ਨਹੀਂ ਹੈ। ਪੰਜਾਬ ਦੇ ਉਹ ਲੋਕ ਜਿਨ੍ਹਾਂ ਨੂੰ ਤੁਸੀਂ ਬੋਲਣ ਦੀ ਗੱਲ ਕਰਦੇ ਹੁੰਦੇ ਸੀ ਕਿ ਸਾਨੂੰ ਲੀਡਰਾਂ ਨੂੰ ਸਵਾਲ ਕਰੋ, ਉਹ ਜਿਨ੍ਹਾਂ ਤੇ ਅੱਜ ਤੁਸੀਂ ਰਾਜ ਕਰ ਰਹੇ ਹੋ, ਉਹਨਾਂ ਦਾ ਵੀ ਲੋਕਤੰਤਰ ਬਹਾਲ ਰਹਿਣਾ ਚਾਹੀਦਾ। ਤੁਸੀਂ ਇਹ ਜਿਹੜੀ ਦੋਗਲੀ ਨੀਤੀ ਅਪਣਾਈ ਹੋਈ ਆ, ਇਹਦਾ ਤੁਹਾਨੂੰ ਨੁਕਸਾਨ ਬਹੁਤ ਹੋਊਗਾ। ਲੋਕ ਛਿੱਤਰ ਫੇਰਨਗੇ, ਉਹ ਪਿੰਡਾਂ ਵਾਲਿਆਂ ਦੇ ਕਹਿਣ ਨੂੰ ਸੱਥਾਂ 'ਚ ਤੁਹਾਡੇ ਪਾਥੀਆਂ ਪੈਣਗੀਆਂ। ਜਿਵੇਂ ਖੁਦ ਵੀ ਕਹਿੰਦੇ ਹੁੰਦੇ ਸੀ ਸੀਐਮ ਸਾਹਿਬ ਵੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੀ, ਪਰ ਕੱਲ ਨੂੰ ਤੁਹਾਡੇ ਨਾਲ ਇਦਾਂ ਹੋਣੀ ਆ, ਇਹਦਾ ਧਿਆਨ ਰੱਖਿਓ। ਪਿੰਡਾਂ 'ਚ ਨਾ ਜਿੰਨਾ ਲੋਕਾਂ 'ਚ ਗੁੱਸਾ, ਇਹ ਤੁਸੀਂ ਸਿਕਿਉਰਿਟੀ ਲੈ ਕੇ ਵੀ ਸਪੀਚਾਂ ਨਹੀਂ ਕਰ ਸਕਦੇ। ਇਹਨਾਂ ਦੇ ਐਮਐਲਏ ਨੂੰ ਤਾਂ ਘੜੀਸ ਰਹੇ ਆ ਲੋਕ, ਸਵਾਲ ਪੁੱਛ ਰਹੇ ਆ, ਕੋਈ ਸਵਾਲ ਜਵਾਬ ਦੇਣ ਨੂੰ ਤਿਆਰ ਨਹੀਂ ਹੈਗਾ। ਪੱਤਰਕਾਰਾਂ ਨੂੰ ਇੰਟਰਵਿਊ ਦੇਣ ਤੋਂ ਮਨਾ ਕੀ ਕਰ ਰਹੇ ਇਹਨਾਂ ਦੇ ਐਮਐਲਏ ਐਮਪੀ। ਇਹ ਵੱਡਾ ਸਵਾਲ ਆ ਵੀ ਇਹ ਕਿਉਂ ਕਰ ਰਹੇ ਹੋ ਤੁਸੀਂ ਭਾਈ? ਫਿਰ 6 ਮਹੀਨਿਆਂ ਨੂੰ ਤੁਸੀਂ ਕਿਹੜਾ ਇਹ ਤਾਨਾਸ਼ਾਹ ਹੋ ਵੀ ਇੱਥੇ ਵੋਟਾਂ ਨਹੀਂ ਪੈਣੀਆਂ? ਫਿਰ ਜਦੋਂ ਤੁਸੀਂ ਵੋਟਾਂ ਵੇਲੇ ਦੁਬਾਰਾ ਜਾਣਾ ਪਿੰਡਾਂ 'ਚ, ਫਿਰ ਇਹ ਸਵਾਲ ਤਾਂ ਉਦੋਂ ਹੋਣਗੇ, ਉਦੋਂ ਫਿਰ ਤੁਸੀਂ ਕਿਹੜੇ ਮੂੰਹ ਨਾਲ ਜਵਾਬ ਦਿਓਗੇ? ਬਤੌਰ ਸੀਐਮ ਸਰਦਾਰ ਭਗਵੰਤ ਸਿੰਘ ਮਾਨ, ਹੋ ਸਕਦਾ ਉਹ ਬਹੁਤ ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਹੋਣ, ਪਰ ਉਹਨਾਂ ਨੂੰ ਇਹ ਧਿਆਨ ਰੱਖਣਾ ਪਊਗਾ ਕਿ ਜੇ ਦਿੱਲੀਓਂ ਉਹਨਾਂ ਨੂੰ ਕੋਈ ਚਲਾ ਰਿਹਾ, ਜੇ ਦਿੱਲੀਓਂ ਉਹਨਾਂ ਦੇ ਉੱਤੇ ਕੋਈ ਆਕਾ ਬੈਠਾ ਆ ਕੇ, ਤਾਂ ਉਹਨੂੰ ਇਹ ਜਵਾਬ ਦੇਣ ਪੰਜਾਬ ਨੂੰ ਆਪ ਸਮਝਣ। ਉਹ ਠੀਕ ਹੈ ਪਿਛਲੇ 15 ਸਾਲ ਦਾ ਉਹਨਾਂ ਦੇ ਕੋਲ ਤਜਰਬਾ, ਪਰ ਉਹ ਤਜਰਬਾ ਹੁਣ ਪਿਛਲੇ 4 ਸਾਲ ਤੋਂ ਜਦੋਂ ਤੋਂ ਖੁਦ ਸੀਐਮ ਨੇ, ਉਦੋਂ ਤੋਂ ਕਿਤੇ ਕੰਮ ਨਹੀਂ ਆਇਆ ਪੰਜਾਬੀਆਂ ਦੇ, ਉਹ ਦਿੱਲੀ ਵਾਲਿਆਂ ਦੇ ਕੰਮ ਆ ਰਿਹਾ। ਇੱਥੋਂ ਭਰ ਭਰ ਕੇ ਆਪਦੇ ਖਜ਼ਾਨੇ ਭਰੇ ਜਾ ਰਹੇ ਨੇ, ਸਵਾਲ ਉੱਠ ਰਹੇ ਨੇ। ਐਮਐਲਏ ਜਿਹੜੇ ਮੋਬਾਈਲ ਠੀਕ ਕਰਦੇ ਹੁੰਦੇ ਸੀ, ਅੱਜ ਉਹ ਫੋਰਚੂਨਰਾਂ ਤੇ ਇੰਡੈਵਰਾਂ ਤੇ ਘੁੰਮ ਰਹੇ ਆ। ਉਹ ਸਵਾਲ ਤਾਂ ਆਊਗਾ ਨਾ, ਉਹ ਕਿੱਲੇ ਕਿੱਲੇ ਚ ਕੋਠੀਆਂ ਕਿੱਥੋਂ ਪੈ ਗਈਆਂ? ਉਹ ਜਦੋਂ ਈਡੀ ਦੇ ਜਾਂ ਸੀਬੀਆਈ ਦੇ ਸ਼ਿਕੰਜੇ ਚ ਆਊਗਾ ਜਾਂ ਵਿਜੀਲੈਂਸ ਦੇ ਘੇਰੇ ਚ ਆਊਗਾ, ਤਾਂ ਫਿਰ ਇਹਨਾਂ ਨੂੰ ਭੱਜਿਆ ਨਹੀਂ ਜਾਣਾ ਇਹਨਾਂ ਤੋਂ, ਇਹ ਲੁਕਣਗੇ ਕਿੱਥੇ? ਇਹ ਵੱਡੇ ਸਵਾਲ ਆ, ਇਹਨਾਂ ਨੂੰ ਧਿਆਨ ਰੱਖਣਾ ਪਊਗਾ ਇਹਨਾਂ ਗੱਲਾਂ ਦਾ।
ਜੀ ਜੀ ਜੀ, ਸਮਾਂ ਦਿੱਤਾ ਮੋਹਨ ਬਾਈ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਸ਼ੁਕਰੀਆ ਜੀ, ਸ਼ੁਕਰੀਆ,
ਧੰਨਵਾਦ।